ਹਾਂਜੀ ਬਈ, ਕੀ ਹਾਲ ਨੇ? ਹੋਰ ਘਰ ਪਰਿਵਾਰ ਬਈ ਸਾਰਿਆਂ ਦੇ ਲੋਟ ਨੇ? ਜਾਨਵਰ ਵਗੈਰਾ ਸਾਰਿਆਂ ਦੇ ਵਾਹਿਗੁਰੂ ਕਿਰਪਾ ਕਰੇ ਵਧੀਆ ਹੋਣ। ਤੇ ਆਪਣੀ ਯਾਰ ਕਾਲ ਕੇ ਕਬੂਤਰੀ ਨਿਕਲ ਗਈ ਖੁੱਡੇ ਚੋਂ ਬਈ। ਹੁਣ ਉਹ ਦੇਖਦੇ ਹਾਂ ਕਿੱਧਰ ਬਹਿ ਬੈਠੂਗੀ ਜਾ ਕੇ ਯਾਰ। ਤੇ ਨਾਲੇ ਆਪਾਂ Kabootar ਕੱਢਦੇ ਹਾਂ ਸਾਰੇ ਜਿਹੜੇ ਉਡਾਉਣ ਵਾਲੇ ਨੇ। ਮੈਂ ਚਿੱਟੀਆਂ ਦਾ ਹੋ ਗਿਆ, ਉੱਡ ਗਿਆ। ਆਹ ਬੋਦੀ ਵਾਲੀ ਹੋ ਗਈ। ਚਿਤਲਾ ਹੋ ਗਿਆ ਆਪਣਾ। ਤੇ ਹਰੇ ਪੱਲੇ ਵਾਲਾ ਹੋ ਗਿਆ। ਇਹਦਾ ਘੱਟ ਹੀ ਉੱਡਦਾ ਹਰੇ ਪੱਲੇ ਵਾਲਾ ਤਾਂ। ਚੱਲ ਹੋਰ ਉਡਾ ਦੇਣਾ। ਆਪਣਾ ਲਾਲ ਰੱਤਾ ਹੋ ਗਿਆ। ਤੇ ਆਹ ਕੰਤਾਂ ਵਾਲੀ ਹੋ ਗਈ ਆਪਣੀ। ਤੇ ਆਪਣੀ ਆਹ ਟੂਸਿਆਂ ਵਾਲੀ ਹੋ ਗਈ। ਇੱਕ ਰਹਿ ਗਈ ਆਪਣੀ ਚਿਤਲੀ। ਇਹ ਉੱਡੂ ਪਤਾ ਨਹੀਂ ਨਾ ਚੱਲ ਕੇ ਨਾ ਛੱਡ ਦਿੰਦੇ ਇਹਨੂੰ। ਇਹ ਵੀ ਗਈ। ਸਾਰੇ ਆਪਾਂ ਉਡਾ ਤੇ ਬਈ ਹੁਣ। ਤੇ ਆਪਣਾ ਕੱਲਾ ਆਹ ਰੱਤਾ ਜਿਹਾ ਰਹਿ ਗਿਆ, ਉਹ ਵੀ ਆਪਾਂ ਉਡਾ ਦਾਂਗੇ ਹੁਣ। ਆਹ ਹਰੇ ਪੱਲੇ ਵਾਲਾ ਵੀ ਛੱਡਾਂਗੇ ਹੁਣ ਆਪਾਂ। ਹਰੇ ਪੱਲੇ ਨਾਲ ਛੱਡਦਾ ਬਾਈ, ਤਾਂ ਜਾ ਕੇ ਮੈਂ ਫੇਰ ਕਰਦਾ ਵੀਡੀਓ ਕੰਟੀਨਿਊ ਤੁਹਾਡੇ ਨਾਲ। ਪੱਖਾ ਛੱਡ ਦਈਏ। ਇੰਨੇ ਦਿਨ ਹੋ ਗਏ ਧੁੱਪ ਨਿਕਲਦੇ, ਹਜੇ ਵੀ ਇਹ ਕਮਰਾ ਸੁੱਕਿਆ ਨਹੀਂ ਇਸ ਮਾਰ ਕੇ ਚੰਗੀ ਤਰ੍ਹਾਂ। ਆਪਾਂ ਛੱਡ ਤੇ 7-8 ਜਾਨਵਰ ਛੱਡ ਤੇ ਬਈ, ਸਾਰੇ ਹੀ ਛੱਡ ਤੇ ਜਿੰਨੇ ਆਪਣੇ, ਕਹਿਣ ਦਾ ਮਤਲਬ ਵੀ ਗਿੱਝੇ ਹੋਏ ਸੀ, ਸਾਰੇ ਫਿਰਦੇ ਨੇ। ਆਹ ਇੱਕ ਰਹਿ ਗਿਆ, ਇਹਨੂੰ ਵੀ ਆਪਾਂ ਹੁਣ ਛੱਡਦੇ ਆਂ। ਇਹਨੂੰ ਵੀ ਉਡਾਉਣਾ ਬਸ, ਮੈਂ ਜਾਨਾ ਕਰਤਾ ਹਾਂ। ਹੁਣ ਜਾ ਕੇ ਇਹਨੂੰ ਉਡਾ ਦਿੰਦੇ ਆ ਬਸ, ਉਸ ਤੋਂ ਬਾਅਦ ਇਹ ਉੱਡ ਜੂਗਾ ਗਾ, ਦੇਊਗਾ ਗੇੜੇ ਸ਼ੌਂਕੀਆ ਦੇ ਜਾਂਦੇ।
ਭਾਈ ਹਰੇ ਪੱਲੇ ਵਾਲਾ ਬਈ ਆਪਾਂ ਉਡਾਤਾ ਤੇ ਆਪਾਂ ਉਡਾਤੇ ਕਬੂਤਰ ਅੱਜ 8। ਸੋਹਣੇ ਕਾਲ ਅੱਖੀ ਜਿਹਦੇ ਵਿੱਚ ਹੀ ਫਿਰਦੀ ਆ ਕਾਲ ਅੱਖੀ ਵੀ। ਤੇ 8 ਕਬੂਤਰ ਉਡਾਤੇ। ਹੁਣ ਦੇਖਦੇ ਆ ਅੱਠਾਂ ਕਬੂਤਰਾਂ ਦਾ ਵੀ ਕੀ ਸਮਾਚਾਰ ਹੈ, ਕਦੋਂ ਬਹਿੰਦੇ ਨੇ। ਆ ਫਿਰਦੇ ਕਾਲ ਅੱਖੀ ਵੀ, ਆ ਫਿਰਦੇ। ਮੈਨੂੰ ਵੀ ਬਹੁਤ ਟਾਈਮ ਹੋ ਗਿਆ ਸੀ, ਕਾਲ ਅੱਖੀ ਜੀ ਬੰਦ ਪਈ ਸੀ ਖੁੱਡੇ 'ਚ ਯਾਰ, ਕੰਨੀਆਂ ਕੁੰਨੀਆਂ ਝਾੜੀ ਖੜੀ ਸੀ ਤਾਂ ਕਰਕੇ ਆਂਡੇ ਧਰ ਲਏ ਕਾਲ ਅੱਖੀ ਨੇ ਵੀ। ਖੈਰ ਹੁਣ ਤਾਂ ਵਧੀਆ ਹੋ ਗਿਆ ਸਿਸਟਮ। ਇਹਨਾਂ ਨੂੰ ਫਿਰਨ ਦੋ ਬਈ, ਆਪੇ ਬਹਿ ਜਾਣਗੇ ਆ ਕੇ ਛਤਰੀ ਤੇ। ਛਤਰੀ ਤੇ ਲੱਗੇ ਹੋਏ ਨੇ ਸਾਰੇ, ਕੱਲੀ ਕਾਲ ਅੱਖੀ ਦਾ ਨਹੀਂ ਪਤਾ, ਬਾਕੀ ਤਾਂ ਸਾਰੇ ਲੱਗੇ ਹੋਏ ਨੇ ਛਤਰੀ ਤੇ। ਤੇ ਹੁਣ ਦੇਖਦੇ ਆ ਬਾਕੀ ਕਦੋਂ ਬਹਿੰਦੇ ਨੇ, ਕਦੋਂ ਬਹਿੰਦੇ ਕਦੋਂ ਨੇ। ਇੱਕ ਆਹ ਮਿੱਟੀ ਪਾਉਣੀ ਆ, ਇਹ ਮਿੱਟੀ ਪਾਉਣੀ ਆ ਖੁੱਡੇ 'ਚ। ਆਪਣਾ ਹਰੇ ਪੱਲੇ ਜਿਹੜਾ ਵੀ ਫਿਰਦਾ, ਸਾਰੇ ਹੀ ਫਿਰਦੇ ਨੇ ਆਪਣੇ ਲਗਭਗ। ਚੱਲ ਨਾ ਧੁੱਪ ਲੱਗ ਜੂ, ਨਾ ਫਿਰ ਆਉਣਗੇ। ਬਾਕੀ ਆਹ ਫਿਰ ਆਪਣੇ ਆਪਣੇ ਨੇ ਸਾਰੇ ਯਾਰ ਇਹ ਜਾਨਵਰ ਸੁੱਤੇ ਉੱਠੇ, ਉਹ ਬੋਦੀ ਵਾਲੇ ਵੀ ਤੇ ਪਿੱਛੇ ਸਾਰੇ ਸਾਰੇ ਜਾਨਵਰ ਆਪਣੇ ਨੇ। ਬਸ ਖੁੱਡੇ 'ਚ ਤਾਂ ਹੁਣ ਮੇਨ ਮੇਨ 'ਚ ਰਹਿ ਗਏ ਜਾਨਵਰ ਯਾਰ। ਖੁੱਡੇ 'ਚ ਰਹਿ ਗਏ ਚਾਰ, ਹਨਾ, ਚਾਰ ਹੀ ਰਹਿ ਗਏ। ਹਾਂ, ਚਾਰ ਹੀ ਰਹਿ ਗਏ। ਇੱਕ ਆਹ ਜੋੜੀ ਰਹਿ ਗਈ ਚਿੱਟੀਆਂ ਦੀ ਵਾਲੀ, ਇੱਕ ਹੋਰ ਰਹਿ ਗਿਆ, ਇੱਕ ਹੋਰ ਰਹਿ ਗਿਆ। ਚਾਰ ਕਬੂਤਰ ਰਹਿ ਗਏ ਖੁੱਡੇ 'ਚ ਤਾਂ, ਬਾਕੀ ਸਾਰੇ ਆਪਾਂ ਕੱਟਤੇ। 12 ਕਬੂਤਰ ਹੀ ਨੇ ਬਈ ਆਪਾਂ ਲੈ, ਬਾਹਲੇ ਨਹੀਂ ਹੈਗੇ, ਤਾਂ ਕਰਕੇ 12 ਦੇ 12 ਅੱਠ ਉਡਾ ਤੇ, ਚਾਰ ਆਪਣੇ ਅੰਦਰ ਨੇ। ਓਕੇ ਦੀ ਰਿਪੋਰਟ ਆ। ਹਰੇ ਬੱਲੇ ਵਾਲਾ ਨਹੀਂ ਯਾਰ ਦਿਖ ਰਿਹਾ ਮੇਰਾ, ਇਹ ਹਰੇ ਬੱਲੇ ਵਾਲਾ ਕਿੱਧਰ ਵਗ ਗਿਆ ਮੇਰਾ? ਹਾਂ, ਹਰੇ ਪੱਲੇ ਵਾਲਾ, ਹਰੇ ਪੱਲੇ ਵਾਲਾ ਅਰੇ ਰਹੀਦਾ ਹਰੇ ਪੱਲੇ ਵਾਲਾ ਵੀ। ਯਾਰ ਆ ਜਾਊਗਾ, ਕੋਈ ਗੱਲ ਨਹੀਂ। ਹਰੇ ਪੱਲੇ ਵਾਲਾ ਕਿੱਧਰ ਜਾਊਗਾ, ਗੇੜੇ ਗੂੜੇ ਦੇ ਕੇ ਆਪੇ ਮੁੜ ਆਊਗਾ। ਆ ਗਾਂ ਦੀ ਵਾਲੀ ਵੀ ਆ ਗਈ। ਆ ਫਿਰਦਾ ਹਰੇ ਪੱਲੇ ਵਾਲਾ ਬਈ ਆਪਣਾ, ਧੁੱਪੇ ਲਾਉਂਦਾ ਤੇਰਾ ਯਾਰ। ਇਹਦੀ ਪੂੰਛ ਕਰਨੀ ਆ ਲਾਲ ਆਪਾਂ, ਮਾਰਦਾ ਬਾਗੀਆਂ। ਇਹਦੀ ਪੂੰਛ ਲਾਲ ਕਰਨੀ ਆ ਤੇ ਰੰਗ ਪਿਆ ਮਤਲਬ ਲਾਉਣਾ ਬਸ ਰੰਗ ਥੋੜੇ ਟਾਈਮ ਤੱਕ ਲਾਲ ਹੋਊ, ਕੋਈ ਚੱਕਰ ਨਹੀਂ ਰੰਗ ਵੀ ਕਬੂਤਰਾਂ ਦੇ ਆਪਣੇ ਨੂੰ। ਚਲੋ ਠੀਕ ਆ ਬਈ, ਹੁਣ ਮੈਂ ਕਰਦਾ ਵੀਡੀਓ ਕੰਟੀਨਿਊ ਜਦੋਂ ਇਹ ਕਬੂਤਰ ਬਹਿੰਦੇ ਨੇ ਆਪਣੇ। ਇਹਨਾਂ ਨੂੰ ਫਿਰਨ ਦੋ ਹਜੇ, ਅੱਜ ਦੇਣ ਦੋ ਗੇੜੇ ਜਿੰਨੇ ਤੱਕ ਦਿੱਤੇ ਜਾਂਦੇ ਨੇ, ਕੋਈ ਚੱਕਰ ਨਹੀਂ। 10 ਵਜੇ ਤੱਕ ਉੱਡਣ, 11 ਵਜੇ ਤੱਕ ਉੱਡਣ, ਚਾਹੇ 12 ਵਜੇ ਤੱਕ ਉੱਡਣ, ਉੱਡ ਲੈਣ ਦੇ ਇਹਨਾਂ ਨੂੰ ਜਿਹੜੇ ਉੱਡਦੇ ਨੇ।
ਫੇਰ ਹੀ ਰਹਿਣ ਦੇ। ਆਉਣਾ ਬਈ, ਮੈਂ ਕਰਦਾ ਆ ਕੇ ਵੀਡੀਓ ਕੰਟੀਨਿਊ, ਜਦੋਂ ਬਹਿ ਕੇ ਉਦੋਂ ਦਿਖਾਉਣਾ ਸਾਰੇ। ਚੱਕੋ ਜੀ, ਸਾਰੇ Kabootar ਆਪਾਂ ਲਾ ਲਏ ਬਈ। ਤੇ ਆਪਣੀ ਕਾਲ ਅੱਖੀ ਯਾਰ ਪਾਸੇ ਜੇ ਬਹਿ ਕੇ ਆਈ ਆ ਕਿਸੇ ਪਾਸੇ। ਆ ਗਈ, ਚੱਲ ਉਹ ਸਿੱਧੀ, ਉਹ ਚੱਲ ਚੱਕਰ ਨਹੀਂ ਕੋਈ, ਛਾਤਰੀ ਤੇ ਆ ਗਈ ਉਹ ਸਿੱਧੀ। ਪਾਸੇ ਬਹਿ ਕੇ ਆ ਗਈ, ਫਿਰ ਵੀ ਕੋਈ ਚੱਕਰ ਨਹੀਂ। ਦਾਣੇ ਇਹਨਾਂ ਨੂੰ ਪਾ ਦਈਏ। ਦਾਣੇ ਇਹਨਾਂ ਨੂੰ ਖਾਣ ਦੋ ਬਈ। ਬੱਚੇ ਬੱਚੇ ਨੂੰ ਚੋਗ ਦੇ ਦੂਗਾ ਐਂ ਕਰਕੇ, ਬੱਚਾ ਵੀ ਆਉਂਦਾ ਆਉਂਦਾ ਖਾਣ, ਬੱਚਾ ਵੀ ਲੱਗ ਜੂ ਖਾਣ ਹੁਣ ਤਾਂ ਦਾਣੇ ਥੋੜ੍ਹੇ ਕੁ ਟਾਈਮ ਤੱਕ, 2-4 ਦਿਨਾਂ ਤੱਕ ਖਾਣ ਲੱਗ ਜੂ ਬੱਚਾ ਵੀ ਦਾਣੇ। ਬੱਚਾ ਘੈਂਟ ਆ ਆਪਣਾ। ਬਸ ਠੀਕ ਆ, ਹੁਣ ਆਪਾਂ ਤਾਂ ਜਾਨਵਰਾਂ ਦੀ ਲੋੜ ਨਹੀਂ ਬੰਨਣ ਬੰਨਣ ਦੀ ਯਾਰ, ਕਿਉਂ ਹੁਣ ਆਪਾਂ ਕੀ ਕਰਨਾ। ਹੁਣ ਤਾਂ ਬਸ ਦਾਣੇ ਪਾ ਤੇ, ਪਾਣੀ ਭਰਤਾ ਬਈ, ਹੁਣ ਦਾਣੇ ਖਾ ਲੈਣਗੇ ਆਪਦੇ। ਉਹਦੇ ਬਾਅਦ ਟਰੇ ਚੱਕ ਦਾਂਗੇ ਇਹਨਾਂ ਤੋਂ, ਟਰੇ ਚੱਕ ਕੇ ਸੈੱਟ ਹੋ ਸਾਰਾ ਸਰਕਲ ਆਪਣਾ। ਓਕੇ ਦੀ ਰਿਪੋਰਟ ਆ ਜਮਾਂ। ਸੱਤ ਅੱਠ ਉਡਾਏ ਤੀ, ਸੱਤੇ ਅੱਠੇ ਚੱਲ ਆ ਗਏ ਸਾਰੇ। ਬਾਕੀ ਇਕੱਲੀ ਕਾਲ ਅੱਖੀ ਦੇ ਚੱਕਰ ਤੇ ਆਪਾਂ ਨੂੰ ਕੋਈ ਪਹਿਲਾਂ ਵੀ ਯਾਰ ਥੋੜ੍ਹੀ ਜਿਹੀ ਬਹਿ ਕੇ ਆਉਂਦੀ ਆ ਪਾਸੇ ਵੀ, ਜਦੋਂ ਤਾਂ ਇਹ ਲਗਾਤਾਰ ਉਡਾ ਦਈਏ, ਹੁਣ ਜਿਵੇਂ ਅੱਜ ਉਡਾ ਤੀ, ਕੱਲ੍ਹ ਨੂੰ ਵੀ ਉਡਾ ਦਾਂ, ਫਿਰ ਤਾਂ ਆਊਗੀ ਸਿੱਧੀ। ਜੇ ਕਈ ਦਿਨਾਂ ਬਾਅਦ ਉਡਾਈਏ ਤਾਂ ਫਿਰ ਇੱਧਰ ਸਕੂਲ ਕਣੀ, ਸਕੂਲ ਆ ਇੱਧਰ ਸਾਡੇ ਇੱਧਰਲੀ ਸਾਈਡ, ਉੱਧਰ ਬਹਿ ਕੇ ਆਉਂਦੀ ਆ ਸਕੂਲ ਕਣੀ। ਬਾਕੀ ਚੱਲ ਹੁਣ ਬੱਚੇ ਬੁੱਚੇ ਪਾਲੀ ਜਾਊਗੀ ਆਪੇ ਅੰਦਰ ਬੈਠੀ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਤਾਂ ਹੁਣ ਸੈੱਟ ਆ ਸਿਸਟਮ ਇਹਦਾ ਜਮਾ, ਓਕੇ ਦੀ ਰਿਪੋਰਟ ਆ। ਦਾਣੇ ਦੂਣੇ ਖਾਣ ਦੋ ਕਬੂਤਰਾਂ ਨੂੰ, ਫਿਰ ਬੰਦ ਚੱਕ ਜਾਂਗੇ ਟਰੇ ਨਹੀਂ ਟਰੇ ਖਰਾਬ ਕਰਨੇ ਮਿੱਠਾ ਮੁੱਠਾ ਮਾਰ ਕੇ ਯਾਰ, ਹੋਰ ਕੁਛ ਨਹੀਂ, ਤਾਂ ਕਰਕੇ ਨਹੀਂ ਆਪਾਂ ਉਹ ਕਰਕੇ ਜਾਂਦੇ। ਤੇ ਬਸ ਠੀਕ ਆ ਬਈ, ਹੁਣ ਸ਼ਾਮ ਨੂੰ ਕਰਦਾ ਵੀਡੀਓ ਕੰਟੀਨਿਊ ਮੈਂ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਸ਼ਾਮ ਦਾ ਟਾਈਮ ਹੋ ਗਿਆ ਬਈ, ਆਪਾਂ ਆ ਗਏ ਇੱਧਰ। ਹੁਣ ਦਾਣੇ ਦਾਣੇ ਦੂਣੇ ਰੱਖੀਏ, ਟਾਈਮ ਬਹੁਤ ਹੋ ਗਿਆ, 5:30 ਹੋ ਗਏ ਬਾਈ। ਕਣਕ ਰੱਖ ਦਈਏ ਯਾਰ। ਬਹੁਤ ਇੰਨੀ ਕੁ, ਇੰਨੇ ਤਾਂ ਇਹ ਕਿੰਨੇ ਖਾਣਗੇ ਦਾਣੇ, ਰੱਜੇ ਹੋਏ ਨੇ, ਲੇਟ ਪਾਏ ਨੇ ਅੱਜ ਦਾਣੇ ਵੀ ਮੈਂ ਤੜਕੇ ਵੀ। ਚੱਕੋ ਛਕੋ।
ਆ ਤਾਂ ਸਾਰੇ ਗਏ ਖੈਰ। ਪਾਣੀ ਵੀ ਭਰ ਦਈਏ ਬਈ ਇਹਨਾਂ ਦਾ ਆਪਾਂ। ਥੋੜ੍ਹੀ ਜਿਹੀ ਮਿੱਟੀ ਪਾਈ ਆ ਖੁੱਡੇ 'ਚ ਯਾਰ। ਤੇ ਪਾਣੀ ਪੂਣੀ ਵੀ ਧਰ ਦਈਏ। ਛੋਟਾ ਛੋਟਾ ਯਾਰ ਖੁੱਡਾ ਥੋੜ੍ਹਾ ਜਿਹਾ। ਚੱਕ ਪਾਣੀ ਖਾਸਾ ਪੀ ਰੱਖਿਆ ਪਾਣੀ ਇਹਨਾਂ ਨੇ। ਚੱਕੋ ਭਾਈ, ਪਾਣੀ ਵਾਲਾ ਕੰਮ ਕਰਤਾ ਇਹਨਾਂ ਦਾ ਨਿੱਲ। ਓਕੇ ਦੀ ਰਿਪੋਰਟ ਕਰਤੀ। ਦਾਣੇ ਹੁਣੇ ਰੱਜ ਲੈਣਗੇ। ਤੜਕੇ ਉਡਾਉਣੇ ਨਹੀਂ ਹੈਗੇ Kabootar, ਤੜਕੇ ਮੈਨੂੰ ਕੰਮ ਆ। ਜੇ ਉਡਾ ਗਿਆ ਮੈਂ ਫਿਰ ਔਖਾ ਹੋ ਜੂ ਇਹਨਾਂ ਦਾ ਸਿਸਟਮ। ਤੜਕੇ ਤਾਂ ਇਹ ਬੰਦ ਹੀ ਕਰਾਂਗੇ। ਤੇ ਦਾਣੇ ਵੀ ਤੜਕੇ ਊਂ ਵੀ ਖੰਡਿਆ ਕੇ ਜਾਵਾਂਗੇ, ਪਾ ਕੇ ਤਾਂ ਜਾਵਾਂਗੇ ਤੇ ਊਂ ਵੀ ਖੰਡਿਆ ਜਾਂਗੇ। ਚੱਲ ਥੋੜ੍ਹੇ ਬਹੁਤੇ ਇਹਨਾਂ ਨੂੰ ਦਾਣੇ ਜਿਹੜੇ ਖਾ ਲੈਣ ਦਾਣੇ। Kabootar ਆਪਣੇ ਜਮਾਂ ਓਕੇ ਨੇ ਬਾਈ। ਆ ਬੱਚਾ ਚੈੱਕ ਕਰੋ ਤੁਸੀਂ, ਬੱਚਾ ਵੀ ਆਪਣਾ ਹਜੇ ਤੱਕ ਫਿੱਟ ਹੈ, ਜਮਾਂ ਓਕੇ ਦੀ ਰਿਪੋਰਟ 'ਚ ਆ ਬੱਚਾ ਆਪਣਾ। ਆ ਜੇ ਟਾਈਮ ਜੇ ਨਹੀਂ ਯਾਰ ਖੁੱਲ੍ਹ ਕੇ ਜੇ ਮਿਲ ਰਿਹਾ, ਜੇ ਟਾਈਮ ਜਿਹਾ ਖੁੱਲ੍ਹ ਗਿਆ ਮੇਰੇ ਫੇਰ ਹੀ ਆ, ਤਾਂ ਕਰਕੇ ਜੇ ਸਿਸਟਮ ਜਿਹਾ ਖਰਾਬ ਹੋ ਰਿਹਾ। ਹੌਲੀ ਹੌਲੀ ਬਣਾਵਾਂਗੇ ਚਾਲ, Kabootar ਵੀ ਫਿਰ ਹੌਲੀ ਹੌਲੀ ਵਧਣਗੇ ਬਈ ਹਲੇ ਹੈ ਨਾ। Kabootar ਵੀ ਨਹੀਂ ਹੈਗੇ ਆਪਣੇ ਲਵੇ, 12-13 Kabootar ਨੇ ਯਾਰ। 12-13 ਚੋਂ ਕਿਹੜਾ ਆਪਾਂ ਵੱਡੇ ਨੇ ਵਿੱਚ, ਉਹ ਕਿਹੜਾ ਵੱਡੇ ਥੋੜ੍ਹੀ ਉੱਡਣਗੇ, ਆਪਾਂ ਨੂੰ ਵੀ ਪਤਾ ਹੀ ਆ, ਉੱਡਣਗੇ ਤਾਂ ਬੱਚੇ। ਤੇ ਖੁੱਡੇ ਆਪਾਂ ਪਾ ਲਏ, Kabootar ਹੈ ਨਹੀਂ। ਚੱਲ Kabootar ਵੀ ਹੌਲੀ ਹੌਲੀ ਹੋ ਜਾਣਗੇ ਯਾਰ, ਕੋਈ ਵੱਡੀ ਗੱਲ ਨਹੀਂ ਹੈ ਨਾ। ਅਸਲ ਤਾਂ ਖੁੱਡੇ ਪਾਉਣ ਦਾ ਹੀ ਤੇ ਅਸਲ ਮੇਨ ਮੁੱਦਾ ਤਾਂ Kabootar ਵੀ ਹੌਲੀ ਹੌਲੀ ਹੋਈ ਜਾਣਗੇ, ਐਡਾ ਕੋਈ ਚੱਕਰ ਨਹੀਂ। ਤੇ ਖੁੱਡਿਆਂ ਦਾ ਆਪਾਂ ਸੈਟਅਪ ਕਰ ਲਿਆ ਓਕੇ ਜਮਾਂ। ਹੁਣ ਖੁੱਡੇ ਪਾ ਲਏ, ਹੁਣ ਆਪਾਂ ਬਸ ਬੱਚੇ ਬੁੱਚੇ ਕਢਾਉਣ ਤੀਆਂ, ਬੱਚੇ ਨਿਕਲ ਆਉਣਗੇ ਸਾਡੇ ਸਾਡੇ ਆਪੇ ਹੀ। ਇਕੱਠੀ ਕੱਢਣੀਆਂ ਜੋੜੀਆਂ ਬੱਚੇ ਬਈ। ਚਿੱਤਰੀ ਨੇ ਪਹਿਲਾਂ ਧਰੇ ਨੇ, ਉੱਧਰ ਬਾਅਦ ਚੀਨੀ ਨੇ ਉਹਨੇ ਧਰ ਲਏ, ਮੋਜੀ ਨੇ, ਉੱਧਰ ਚਕਾਲ ਅੱਖੀ ਨੇ। ਇਕੱਠੇ ਬੱਚੇ ਨਿਕਲਣਗੇ, ਇਕੱਠੀ ਉਹ ਹੋਊਗਾ ਸਾਰਾ ਕੁਝ ਸਿਸਟਮ। ਤੇ ਬੋਦੀ ਵਾਲੇ ਦੇ ਆਪਾਂ ਧਰਾਉਂਦੇ ਨਹੀਂ ਹੈਗੇ, ਇਹਦੇ ਨਾਲ ਅੰਡੇ ਚਿਤਲੇ ਨਾਲ Kabootar ਪਾ ਦੇਣਾਂਗੇ ਬੋਦੀ ਵਾਲੀ ਵਾਲਾ ਆਪਾਂ।
ਤੇ ਬਸ ਆਹੀ ਆਪਣਾ ਵਲੌਗ ਅੱਜ ਦਾ। 8 ਡਾਏ ਤੀ ਕਾਲ ਅੱਖੀ ਜੀ ਵੀ ਆਪਣੀ ਆ ਗਈ ਸੀ ਬਈ, ਪਾਸੇ ਬਹਿ ਕੇ ਆਉਂਦੀ ਆ, ਤੁਹਾਨੂੰ ਪਤਾ ਹੀ ਆ। ਜਦੋਂ ਕਈ ਦਿਨਾਂ ਬਾਅਦ ਉਡਾਈਏ ਯਾਰ, ਫਿਰ ਤਾਂ ਇਹ ਪਾਸੇ ਬਹਿ ਕੇ ਹੀ ਆਉਂਦੀ ਆ। ਜੇ ਹੁਣ ਜਿਵੇਂ ਅੱਜ ਉਡਾਤੀ, ਕੱਲ੍ਹ ਨੂੰ ਉਡਾਤੀ ਤਾਂ ਕੱਲ੍ਹ ਨੂੰ ਸਿੱਧੀ ਆ ਜਾਊਗੀ ਕੋਠੇ 'ਤੇ, ਕੋਈ ਚੱਕਰ ਨਹੀਂ, ਛਤਰੀ 'ਤੇ ਆ ਜਾਊਗੀ। ਜੇ ਹੁਣ 10 ਦਿਨ ਠਹਿਰ ਕੇ ਉਡਾਈਏ ਜਾਂ 5 ਦਿਨ ਠਹਿਰ, ਫਿਰ ਬਹਿ ਕੇ ਆਊ ਕਿਤੇ। ਜੇ ਤਾਂ ਗੌਰ ਰਹੇ ਤਾਂ ਭੜਕਾ ਦਿੰਦਾ ਰਹਾ ਤਾਂ ਇਹ ਬਹਿ ਜੂਗੀ, ਨਹੀਂ ਇਹ ਪਾਸੇ ਬਹਿ ਕੇ ਹੀ ਆਉਂਦੀ ਹੁੰਦੀ ਆ। ਮੈਨੂੰ ਤਾਂ ਪਹਿਲਾਂ ਤੋਂ ਹੀ ਪਤਾ, ਸਕੂਲ ਸਕਾਲ 'ਤੇ ਬਹਿੰਦੀ ਆ ਬਈ ਇਹ ਜਾ ਕੇ। ਆਪਣੇ ਉਰੇ ਸਰਕਾਰੀ ਸਕੂਲ ਬਣਦਾ, ਉੱਥੇ ਬਹਿੰਦੀ ਆ। ਬਾਕੀ ਐਂ ਵੀ ਕਬੂਤਰੀ ਐਂ ਨਹੀਂ ਹੈਗਾ ਵੀ ਬੇਕਾਰ ਜੀ ਆ ਵੀ ਫੜੀ ਜਾਊਗੀ, ਬਾਹਲੀ ਉਹ ਆ ਕਬੂਤਰੀ 'ਚ ਆਕੜ ਜਾਂ ਹੱਥ 'ਚ ਨਹੀਂ ਆਉਂਦੀ ਆ। ਮੇਰੇ ਨਹੀਂ ਹੱਥ 'ਚ ਆਉਂਦੀ, ਮਗਰ ਖੁੱਡੇ ਕਰਕੇ ਲਾ ਲਾ, ਮੇਰੇ ਹੱਥ 'ਚ ਨਹੀਂ ਆਉਂਦੀ ਕਬੂਤਰੀ। ਬਸ ਠੀਕ ਆ ਬਈ, ਆਹੀ ਅੱਜ ਦਾ ਆਪਣਾ ਵਲੌਗ ਸੀ। ਜੇ ਵੀਡੀਓ ਵਧੀਆ ਲੱਗਦੀ ਆ, ਲਾਈਕ ਕਰੋ, ਕਮੈਂਟ ਕਰੋ ਯਾਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ ਜੀ।